ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਟਰਾਲੀ ਲੈ ਕੇ ਆਏ ਹੋਏ ਮੰਡੀ 'ਚ, ਜਿਹੜੀ ਕੱਲ੍ਹ ਜੀਰੀ ਵੱਢੀ ਤੀ, ਉਹ ਲੈ ਕੇ ਆਏ ਹਾਂ। ਟਰਾਲੀ ਨੂੰ ਖਾਲੀ ਕਰਾਉਂਦੇ ਆ ਹੁਣ। ਨਾਲ ਤੁਹਾਨੂੰ ਅੱਜ ਇਹਦਾ ਰੇਟ ਰੂਟ ਦੱਸਾਂਗੇ ਕੀ ਆ। ਇਹ 1509 ਆ ਇਹ ਜੀਰੀ, ਤੁਹਾਨੂੰ ਦਿਖਾਉਂਦੇ ਆ ਸਾਰੀ। ਟਰਾਲੀ ਭਰੀ ਵੀ ਹੈ। ਆ ਪੱਖੇ ਲਿਆਂਦਾ ਨੇ ਚੱਕ ਕੇ, ਆ ਲਾ ਦੇਣਾ ਪੱਖਾ ਬਸ ਇਹਨੂੰ ਹੁਣ। ਆਹ ਪੱਖਾ ਲੱਗ ਰਿਹਾ ਜੀ ਹੁਣ ਸਿੱਧਾ ਟਰਾਲੀ ਚੋਂ ਹੀ। ਜੀਰੀ ਸੁੱਕੀ ਤੀ, ਟਰਾਲੀ ਚੋਂ ਹੀ ਭਰ ਕੇ ਆਪਾਂ ਸਿੱਧਾ ਪੱਖੇ ਸਿੱਟ ਰਹੇ ਨੇ। ਉਸ ਟਰਾਲੀ ਚੋਂ ਭਰ ਕੇ ਸਿੱਟੀ ਜਾਂਦੇ ਨੇ। ਆ ਪਿੱਛੇ ਇਹਦਾ ਫੂਸ ਨਿਕਲੀ ਜਾਂਦਾ ਜੀਰੀ ਦਾ ਜਿੰਨਾ ਕੁ ਵੀ ਆ। ਆਹ ਸਾਰਾ ਫੂਸ ਆ। ਐਵੇਂ ਭਰ ਕੇ ਉਹਦੇ ਪੱਖੇ ਸਿੱਟੀ ਜਾਂਦੇ ਨੇ ਟਰਾਲੀ ਚੋਂ। ਉੱਧਰ ਢੇਰੀ ਲੱਗੀ ਜਾਂਦੀ। ਸਾਰੀ ਟਰਾਲੀ ਖਾਲੀ ਕਰ ਦੇਣੀ ਐ ਐਵੇਂ ਸਿੱਧਾ ਪੱਖੇ 'ਚ। ਅੱਜ ਜੀ ਆਪਾਂ ਲਾਉਣ ਲੱਗ ਗਏ ਆਲੂਆਂ ਨੂੰ ਪਾਣੀ। ਪਾਣੀ ਲੱਗ ਰਿਹਾ ਆਲੂਆਂ ਨੂੰ। ਪਤਲਾ ਪਤਲਾ ਹੀ ਲਾਉਣਾ, ਨਾ ਜ਼ਿਆਦਾ ਲਾਉਣਾ, ਨਾ ਘੱਟ ਲਾਉਣਾ। ਉੱਧਰ ਵੀ ਲੱਗ ਰਿਹਾ, ਇੱਧਰ ਆਪਾਂ ਲਾ ਰਹੇ ਹਾਂ। ਦਿਖਾਉਣਾ ਤੁਹਾਨੂੰ ਨਾਲ ਨਾਲ।
ਪਾਣੀ ਲੱਗ ਰਿਹਾ ਜੀ। ਉੱਧਰ ਆਪਾਂ ਸਾਰਾ ਲਾਤਾ, ਇੱਧਰੋਂ ਸਾਰਾ ਡਨ ਕਰਤਾ, ਇੱਧਰੋਂ ਨਵੀਂ ਖਾਲ 'ਚ ਆਏ ਆ, ਇੱਧਰ ਚੱਲ ਰਿਹਾ। ਹੁਣ ਉੱਧਰ ਦੂਈ ਖਾਲ ਖੋਲ੍ਹਣ ਗਿਆ ਬੰਦਾ। ਸਾਰਿਆਂ ਨੂੰ ਪਾਣੀ ਲਾਉਣਾ ਆਲੂਆਂ ਨੂੰ। ਤੇ ਜਿਹੜੇ ਚੈਨਲ ਤੇ ਨਵੇਂ ਆਏ ਨੇ, ਸਬਸਕ੍ਰਾਈਬ ਕਰ ਲਿਓ Mansh Panag ਚੈਨਲ ਨੂੰ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਤੇ ਹੁਣ ਸ਼ਾਇਦ ਆਪਾਂ ਉੱਧਰ ਤਵੀਏ ਕੋਲ ਵੀ ਜਾਵਾਂਗੇ, ਉਹਦੇ ਤਵੇ ਬਦਲਾਉਣੇ ਨੇ, ਤਵੀਏ ਦੇ ਨਵੇਂ ਪਾਉਣੇ ਨੇ। ਜਾਂ ਗਏ ਉੱਧਰ ਤੁਹਾਨੂੰ ਉਹ ਵੀ ਦਿਖਾਵਾਂਗੇ ਤਵੀਏ ਦੇ ਤਵੇ ਬਦਲਾਉਂਦੇ। ਓਕੇ ਜੀ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ।